ਬਾਈ, ਲੋਕ ਕਮਰਿਆਂ ਦੇ ਵਿੱਚ ਵਾਲਪੇਪਰ ਲਾਉਣ ਦਾ 10-10 ਹਜ਼ਾਰ ਰੁਪਏ ਲਈ ਜਾਂਦਾ, ਪਰ ਇਹ ਬੰਦਾ ਕਹਿੰਦਾ ਵੀ ਮੈਂ ਲੋਕਾਂ ਦੇ ਘਰੇ ਵਾਲਪੇਪਰ ਫ੍ਰੀ ਲਾਉਂਗਾ। ਬਾਈ, ਕਿਵੇਂ ਲਾਏਗਾ? ਝੂਠ ਤਾਂ ਨਹੀਂ ਕੋਈ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਪਤਾ ਪਹਿਲਾਂ ਵੀ ਕਿੰਨੀਆਂ ਵੀਡੀਓ ਪਾਈਆਂ ਉਹਦੇ ਵਿੱਚ ਫ੍ਰੀ ਲਾਇਆ ਨਾ, ਪੰਜ ਵੀਡੀਓ ਤੁਸੀਂ ਪਾ ਕੇ ਪੰਜਾਂ ਦੇ ਵਿੱਚ ਫ੍ਰੀ ਲਾਇਆ।
ਜੀ, ਲਾਇਆ ਬਾਈ, ਲਾਇਆ।
ਬਾਈ ਲਾਇਆ ਵੀ ਆ ਤੇ ਲਾਵਾਂਗੇ ਵੀ ਫ੍ਰੀ।
ਜੀ, ਲਾਉਣਾ ਕਿਵੇਂ ਆ ਉਹ ਮੈਂ ਤੁਹਾਨੂੰ ਦੱਸਦਾ।
ਹਾਂ।
ਜਿਹੜਾ ਤੁਹਾਡੀ ਵੀਡੀਓ ਤੁਸੀਂ ਦੇਖ ਰਹੇ ਹੋ, ਨਾਲ ਸ਼ੇਅਰ ਵਾਲਾ ਆਪਸ਼ਨ ਆ, ਸ਼ੇਅਰ ਕਰ ਦਿਓ ਵੀਡੀਓ ਨੂੰ। ਬਾਈ ਦੇ ਕੋਲੋਂ ਵਾਲਪੇਪਰ ਆਪਦੇ ਘਰੇ ਇੱਕ ਕਮਰੇ ਦੇ ਵਿੱਚ ਫ੍ਰੀ ਲਵਾ ਲਓ, ਹਨਾ ਬਾਈ ਜੀ।
ਲਵਾ ਲਓ ਜੀ, ਹਾਂਜੀ।
ਤੇ ਬਾਈ ਗਾਰੰਟੀ?
ਗਾਰੰਟੀ ਦਾ ਹੱਲ ਵੀ ਹੈਗਾ ਬਾਈ ਜੀ, ਸੋਰੇ ਸਲਾਬ ਦਾ ਹੱਲ ਵੀ ਹੈਗਾ।
ਸੋਰਾ ਸਲਾਬ ਤੇ ਰੇਟ ਬਾਈ?
ਰੇਟ ਵੀ ਵਾਜਬ ਆ ਬਾਈ, ਰੇਟ ਵੀ ਸੁਣ ਲਓ, 7 ਰੁਪਏ ਸਕੁਆਇਰ ਫੁੱਟ ਪੇਪਰ ਆ, 8 ਸਾਲ ਦੀ ਗਾਰੰਟੀ ਦੇ ਨਾਲ।
ਓਕੇ ਜੀ, 7 ਰੁਪਏ ਸਕੁਅਰ ਫੁੱਟ ਮੰਨ ਕੇ ਚਲੋ ਲਵਾਉਣਾ ਬਾਹਰੋਂ ਪਊਗਾ ਬਾਈ,
ਲਵਾਉਣਾ ਬਾਹਰੋਂ, ਜੇ ਸਾਡੇ ਕੋਲ ਲਵਾਉਣਾ ਤਾਂ 12 ਰੁਪਏ ਸਕੁਆਇਰ ਫੁੱਟ।
ਫੇਰ 12 ਰੁਪਏ ਸਕੁਅਰ ਫੁੱਟ, 7 ਰੁਪਏ ਸਕੁਅਰ ਫੁੱਟ ਇਹਨਾਂ ਦੇ ਕੋਲੋਂ ਲੈ ਜਾਓ, ਲਵਾ ਜਿੱਥੋਂ ਮਰਜ਼ੀ ਲਿਓ, ਚਾਹੇ ਜੇ ਤੁਸੀਂ ਆਪ ਲਾ ਲੈਂਦੇ ਹੋ ਘਰੇ ਆਪ ਲਾ ਲਓ।
ਹਾਂਜੀ
ਤੇ ਜੇ ਮੰਨ ਕੇ ਚੱਲੋ ਤੁਸੀਂ ਇਹਨਾਂ ਦੇ ਕੋਲੋਂ ਲਵਾਉਣਾ, 12 ਰੁਪਏ ਸਕੁਅਰ ਫੁੱਟ ਹੀ ਲੈਣਗੇ। ਬਾਈ ਪਹਿਲਾਂ ਤਾਂ ਡਿਜ਼ਾਈਨ ਦੱਸ ਦੇ ਵੀ ਹੋਰ ਨਾ 20-25 ਡਿਜ਼ਾਈਨ ਹੋਣ ਤੁਹਾਡੇ ਕੋਲੋਂ, ਭੇਜੀ ਜਾਓ ਵਾਰ-ਵਾਰ।
ਬਾਈ ਜੀ, ਡਿਜ਼ਾਈਨ ਤੁਹਾਡੀ ਚੁਆਇਸ ਆ, ਲੱਖ 2 ਲੱਖ ਡਿਜ਼ਾਈਨ ਜਿੰਨਾ ਮੰਗਾਉਣਾ ਅਸੀਂ ਤੁਹਾਨੂੰ ਡਿਜ਼ਾਈਨ ਦੇ ਦਾਂਗੇ।
ਲੱਖ 2 ਲੱਖ ਡਿਜ਼ਾਈਨ ਮੰਨ ਕੇ ਚਲੋ, ਲੱਖ ਲਓ 2 ਲੱਖ ਡਿਜ਼ਾਈਨ ਆ ਇਹਨਾਂ ਦੇ ਕੋਲੇ ਜਿਹੜਾ ਤੁਹਾਨੂੰ ਭੇਜਣਗੇ, ਤੁਸੀਂ ਆਪ ਕਨਫਿਊਜ਼ ਹੋ ਜਾਣਾ ਵੀ ਅਸੀਂ ਲਾਈਏ ਤਾਂ ਲਾਈਏ ਕਿਹੜਾ।
ਬਾਕੀ ਬਾਈ ਜੀ ਤੁਸੀਂ ਕੋਈ ਵੀ ਨੈਟ ਤੋਂ ਡਿਜ਼ਾਈਨ ਚੱਕ ਕੇ ਸਾਨੂੰ ਵੀਡੀਓ ਕਮਰੇ ਦੀ ਲੱਗੇ ਵੀ ਕਿਸੇ ਦੇ ਦੇਖਦੇ ਹੋ ਉਹ ਭੇਜ ਦਿਓ, ਅਸੀਂ ਤੁਹਾਨੂੰ ਉਦਾਂ ਦਾ ਵੀ ਡਿਜ਼ਾਈਨ ਦੇ ਦਾਂਗੇ ਸਾਨੂੰ।
ਉਹ ਵੀ ਕਰਕੇ ਦੇ ਦੋਗੇ ਤਿਆਰ।
ਹਾਂ,
ਹੱਲ ਬਾਈ ਤੁਹਾਨੂੰ ਸਾਰੇ ਹੀ ਮਿਲ ਜਾਣਗੇ, ਇਹਨਾਂ ਦੇ ਕੋਲੇ ਕੋਈ ਕੰਮ ਨਹੀਂ ਅੜਦਾ। ਜਿਹੜੀ ਵੀ ਚੀਜ਼ ਤੁਸੀਂ ਜਿਵੇਂ ਵੀ ਕਹੋਗੇ ਉਹ ਸਾਰਾ ਕੁਝ ਵਾਲਪੇਪਰਾਂ ਦੇ ਕੰਮ ਦੇ ਵਿੱਚ ਜੋ ਵੀ ਇਹਨਾਂ ਨੂੰ ਕਹੋਗੇ ਉਹ ਸਾਰਾ ਤੁਹਾਨੂੰ ਹੱਲ ਕਰਕੇ ਦੇਣਗੇ। ਪਹਿਲਾਂ ਤਾਂ ਮਸ਼ੀਨ ਦੇਖੋ ਯਾਰ, ਆਸੇ-ਪਾਸੇ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਨਹੀਂ ਇਹ ਮਸ਼ੀਨ ਹੋਣੀ ਹੈ ਨਾ ਬਾਈ।
ਬਾਕੀ ਮੈਂ ਤੁਹਾਨੂੰ ਦੱਸਦਾ, ਪਿਛਲੀ ਆਪਣੀ ਵੀਡੀਓ ਦੇ ਵਿੱਚ ਪਤਾ ਹੀ ਲੋਕੇਸ਼ਨ ਦਾ ਰੌਲਾ ਪੈਂਦਾ, ਲੋਕੇਸ਼ਨ ਆਪਾਂ ਇਸ ਕਰਕੇ ਬੋਲ ਦਿੰਦੇ ਆ ਬਈ ਆਪਣਾ ਰਾਮਪੁਰਾ ਫੂਲ ਬੈਂਕ ਬਾਜ਼ਾਰ, ਜ਼ਿਲ੍ਹਾ ਬਠਿੰਡਾ, ਸਿੱਧੂ ਫਲੈਕਸ ਦੇ ਨਾਮ ਤੇ ਆਪਣੀ ਸ਼ੌਪ ਆ ਜੀ।
ਜੀ ਓਕੇ
ਆਲ ਪੰਜਾਬ ਦੇ ਵਿੱਚ ਆਪਣੀ ਸਰਵਿਸ ਆ, ਆਲ ਪੰਜਾਬ ਦੇ ਵਿੱਚ ਸਰਵਿਸ ਆ ਜੀ।
ਜੀ, ਆਲ ਪੰਜਾਬ ਦੇ ਵਿੱਚ, ਆਲ ਪੰਜਾਬ ਦੇ ਵਿੱਚ ਹੈ। ਤੇ ਬਾਕੀ ਜੇ ਪੰਜਾਬ ਤੋਂ ਬਾਹਰੋਂ ਆ ਤਾਂ ਫਿਰ ਤੁਸੀਂ ਵਾਲਪੇਪਰ ਇਕੱਲਾ ਲਿਆ ਸਕਦੇ ਹੋ 7 ਰੁਪਏ ਹਿਸਾਬ ਨਾਲ।
ਹਾਂਜੀ, ਵਾਲਪੇਪਰ ਭੇਜ ਦਾਂਗੇ। ਨਾਲੇ ਬਈ ਹੋਰ ਕੋਈ ਕਹਿੰਦਾ ਹੁਸ਼ਿਆਰਪੁਰ, ਰੋਪੜ, ਤਰਨਤਾਰਨ ਜਾਂ ਅਸੀਂ ਹਨਾ ਕਿਤੇ ਫਰੀਦਕੋਟ, ਮੋਗਾ, ਬਾਈ ਕੋਈ ਐਕਸਟਰਾ ਰੁਪਈਆ ਨਹੀਂਗਾ, ਸਿਰਫ ਅਸੀਂ ਜਿਹੜਾ ਰੇਟ ਲਾਵਾਂਗੇ 7 ਰੁਪਏ ਪੇਪਰ, ਲੇਬਰ ਸਮੇਤ 12 ਰੁਪਏ ਤੇ ਉਹੀ ਲਵਾਂਗੇ, ਉਸ ਤੋਂ ਐਕਸਟਰਾ ਕੋਈ ਨਹੀਂ ਲੈਂਦੇ ਅਸੀਂ।
ਜੀ ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ, ਇਹੋ ਜਿਹੀ ਆਫਰ ਨਾ ਤਾਂ ਕਿਤੇ ਮਿਲਣੀ। ਇੱਕ ਆਫਰ ਬਾਈ ਹੋਰ ਦੇ ਦੇ ਹੁਣ,
ਇੱਕ ਆਫਰ ਇਹ ਆ ਗਈ ਜੀ, ਦੂਜੀ ਆਫਰ ਲਓ, ਜਿਹੜਾ ਪੂਰੀ ਕੋਠੀ ਕੰਪਲੀਟ ਤਿਆਰ ਕਰਾ ਉਹਦੇ ਨਾਲ ਇੱਕ ਕਮਰਾ ਫ੍ਰੀ, ਉਹ ਵੀ ਇੱਕ ਕਮਰਾ ਫ੍ਰੀ ਆ।
ਉਹ ਵੀ ਫ੍ਰੀ ਹੈ ਯਾਰ। ਮੈਂ ਕਹਿੰਦਾ ਫ੍ਰੀ ਵਾਲੀ ਝੜੀ ਲਾਤੀ ਯਾਰ ਬਾਈ ਨੇ, ਸਾਰਾ ਕੁਝ ਫ੍ਰੀ ਫ੍ਰੀ ਕਰੀ ਜਾਣਾ।
ਪਰ ਇਹ ਲਿਮਟ ਸਮਾਂ ਐ ਨਹੀਂ ਕਿ ਮਤਲਬ ਅੱਗੇ ਨਹੀਂਗਾ, ਥੋੜੇ ਟਾਈਮ ਲਈ, 1-1.5 ਮਹੀਨੇ ਲਈ ਹੈ, ਅੱਗੇ ਨਹੀਂਗਾ ਹਨਾ, ਅੱਗੇ ਕੁਝ ਹੋਰ ਦੇਖਾਂਗੇ ਆਪਾਂ।
ਜੀ ਜੀ ਜੀ, ਅੱਗੇ ਨਹੀਂ ਹੈਗਾ। ਲਓ ਜੀ ਸ਼ੇਅਰ ਕਰੋ। ਅੱਗੇ ਕੋਈ ਹੋਰ ਆਫਰਾਂ ਬਾਈ ਦੇ ਕੋਲ ਆਫਰਾਂ ਲੈਣੀ ਆਪਾਂ ਆਉਣੇ ਹੁੰਦੇ ਤੇ ਆਫਰ ਇੰਨੀ ਤਕੜੀ ਦਿੰਦਾ ਬਾਈ ਕਿ ਸਿਰਾ ਕਰਵਾ ਦਿੰਦਾ। ਤੇ ਹੁਣ ਵਾਲਪੇਪਰ ਲਵਾਉਣ ਦੀ ਕਰੋ ਬਾਈ, ਤੇ ਜਿਹਨੇ ਸਿਆਲਾਂ ਦੇ ਵਿੱਚ ਕਮਰੇ ਤਿਆਰ ਕਰਾਉਣੇ ਆ ਬਾਈ ਨੂੰ ਜ਼ਰੂਰ ਮਿਲੋ, ਸਿੱਧੂ ਫਲੈਕਸ ਰਾਮਪੁਰਾ ਫੂਲ। ਧੰਨਵਾਦ।